ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ ਤੇ ਆਪਣਾ ਇੱਕ ਹੋਰ ਨਵਾਂ ਵਲੌਗ। ਤੇ ਅੱਜ ਜੀ ਆਪਣੇ ਹਸਬੈਂਡ ਦੀ ਡਿਮਾਂਡ ਸੀਗੀ ਮਟਰ ਅਤੇ ਜਿਮੀਕੰਦ ਦੀ ਸਬਜ਼ੀ ਦੀ, ਤੇ ਮੈਂ ਕਿਹਾ ਮੈਂ ਚਲੋ ਚੁੱਲ੍ਹੇ ਤੇ ਬਣਾ ਦਿੰਦੀ। ਤਕਰੀਬਨ ਉਹਨਾਂ ਨੂੰ ਹਰ ਇੱਕ ਜਿੱਦਾਂ ਚੀਜ਼ ਚੁੱਲ੍ਹੇ ਤੇ ਬਣਾਈ ਜਿਹੜੀ ਉਹ ਚੰਗੀ ਲੱਗਦੀ ਆ, ਤੇ ਸੋ ਆਪਾਂ ਆਪਣੇ ਪਤੀ ਲਈ ਇੰਨਾ ਕੁ ਕਸ਼ਟ ਤਾਂ ਕਰ ਹੀ ਸਕਦੇ ਹਾਂ ਵੀ ਚੁੱਲ੍ਹੇ ਤੇ ਬਣਾ ਲਿਆ ਕਰੀਏ ਸਬਜ਼ੀ। ਗਰਮੀਆਂ 'ਚ ਤਾਂ ਚਲੋ ਦਾਲ ਵਗੈਰਾ ਹੀ ਬਣਾਈ ਦੀ ਚੁੱਲ੍ਹੇ ਤੇ ਜਾਂ ਚਨੇ ਵਗੈਰਾ। ਹੁਣ ਸਰਦੀਆਂ ਵਿੱਚ ਤਾਂ ਚਲੋ ਨਿੱਘ ਜਿਹਾ ਵੀ ਰਹਿੰਦਾ ਚੁੱਲ੍ਹੇ ਲਾਗੇ, ਤੇ ਬੈਠਿਆਂ ਬੈਠਿਆਂ ਬੰਦਾ ਕਿੰਨਾ ਹੀ ਕੰਮ ਜਿਹੜਾ ਉਹ ਕਰ ਲੈਂਦਾ। ਤੇ ਸੋ ਮੈਂ ਕਿਹਾ ਮੈਂ ਤੁਹਾਨੂੰ ਇੱਥੇ ਬਣਾ ਦਿੰਦੀ ਹਾਂ। ਅੱਗ ਤੇ ਤਕਰੀਬਨ ਸਾਡੇ ਚੁੱਲ੍ਹੇ ਵਿੱਚ ਬਲਦੀ ਹੁੰਦੀ ਆ, ਕਿਉਂਕਿ ਪਾਣੀ ਵੀ ਤਕਰੀਬਨ ਅਸੀਂ ਗਰਮ ਜਿਹੜਾ ਉਹ ਚੁੱਲ੍ਹੇ 'ਤੇ ਰੱਖੀ ਰੱਖੀਦਾ। ਭਾਂਡੇ ਵਗੈਰਾ ਵੀ ਜਿੱਦਾਂ ਅਸੀਂ ਗਰਮ ਪਾਣੀ ਨਾਲ ਹੀ ਸਾਫ਼ ਕਰ ਲਈਦੇ ਆ। ਤੇ ਸੋ ਇਸ ਕਰਕੇ ਚੁੱਲ੍ਹੇ 'ਚ ਅੱਗ ਹੈਗੀ ਸੀ ਤੇ ਆਪਾਂ ਜੀ ਇਹ ਤੜਕਾ ਵਗੈਰਾ ਜਿਹੜਾ ਉਹ ਪਾ ਦਿੱਤਾ ਸੀ ਤੇਲ ਦੇ ਵਿੱਚ। ਥੋੜ੍ਹਾ ਲੂਣ ਪਾ ਦਿੰਦੇ ਆ ਜਿੰਨਾ ਤੜਕਾ ਭੁੱਜ ਜਵੇ। ਤੇ ਵੈਸੇ ਵੀ ਮੇਰੀ ਆਦਤ ਆ, ਜਦੋਂ ਮੈਂ ਬਾਕੀ ਸਾਰੇ ਕੰਮਾਂ ਤੋਂ ਫ੍ਰੀ ਹੋ ਜਾਂਦੀ ਹਾਂ ਤੇ ਮੈਨੂੰ ਲੱਗੇ ਕਿ ਚੁੱਲ੍ਹੇ 'ਚ ਅੱਗ ਹੈਗੀ ਆ, ਸਾਰਿਆਂ ਨੇ ਨਹਾ ਲਿਆ, ਭਾਂਡੇ ਵਗੈਰਾ ਮਾਂਜ ਗਏ ਆ, ਤਾਂ ਫਿਰ ਮੈਨੂੰ ਹੁੰਦਾ ਵੀ ਇਹ ਵੇਸਟ ਨਾ ਜਾਵੇ ਤੇ ਮੈਂ ਜਿਹੜਾ ਕੋਈ ਵੀ ਸਬਜ਼ੀ ਆ ਕੁਛ ਵੀ ਆ ਉਹ ਚੁੱਲ੍ਹੇ 'ਤੇ ਬਣਾ ਲਾਂ, ਤੜਕਾ ਲਾ ਲਾਂ। ਤੇ ਇਹ ਜੀ ਆਪਣਾ ਹੁਣ ਤੜਕਾ ਤਕਰੀਬਨ ਚੰਗੀ ਤਰ੍ਹਾਂ ਭੁੱਜ ਗਿਆ ਤੇ ਇਹਦੇ ਵਿੱਚ ਮੈਂ ਪਾ ਦਿੱਤੇ ਮਟਰ। ਮਟਰ ਥੋੜ੍ਹੇ ਮਤਲਬ ਕਿ ਜਲਦੀ ਉਹਨੂੰ ਕੀ ਕਹੀਦਾ ਗਲ ਜਾਣ, ਸੋ ਆਪਾਂ ਇਹਨਾਂ ਨੂੰ ਤੜਕੇ ਵਿੱਚ ਹੀ ਪਾ ਦਿੱਤਾ ਤੇ ਥੋੜ੍ਹਾ ਕੁ ਟਾਈਮ ਆਪਾਂ ਇਹਨਾਂ ਨੂੰ ਤੜਕੇ ਵਿੱਚ ਹੀ ਉਹ ਭੁੰਨਾਂਗੇ ਮਟਰਾਂ ਨੂੰ। ਤੇ ਜੀ ਜਿੰਨਾ ਕੁ ਚਿਰ ਮਟਰ ਭੁੱਜੇ, ਉਸ ਤੋਂ ਬਾਅਦ ਵਿੱਚ ਆਪਾਂ ਪਾ ਦਿੱਤਾ ਇਹਦੇ ਵਿੱਚ ਮਸਾਲਾ ਤੇ ਹਲਦੀ। ਥੋੜ੍ਹਾ ਚਿਰ ਆਪਾਂ ਇਹਨਾਂ ਨੂੰ ਭੁੰਨਾਂਗੇ ਤੇ ਹੁਣ ਇਹਨਾਂ ਨੂੰ ਭੁੰਨ ਕੇ ਫਿਰ ਪਾਵਾਂਗੇ ਇਹਦੇ ਵਿੱਚ ਜਿਮੀਕੰਦ। ਜਿਮੀਕੰਦ ਪਹਿਲਾਂ ਹੀ ਆਪਾਂ ਤਿਆਰ ਕਰਕੇ ਰੱਖਿਆ ਹੋਇਆ ਸੀ। ਇਹਨੂੰ ਕੱਟ ਕੇ ਕੱਟ ਕੇ ਤੇ ਧੋ ਕੇ ਲੂਣ ਪਾ ਕੇ ਧੋ ਲਈਦਾ, ਫਿਰ ਲੂਣ ਪਾ ਕੇ ਇਹਨੂੰ ਧੁੱਪੇ ਰੱਖ ਦਈਦਾ। ਧੁੱਪੇ ਪਿਆ ਸੀਗਾ, ਮਤਲਬ ਅਸੀਂ ਥੈਰੇਪੀ ਕਰਾਉਣ ਗਏ ਸੀ ਤੇ ਮੰਮੀ ਨੇ ਆਉਂਦਿਆਂ ਨੂੰ ਜਿਮੀਕੰਦ ਜਿਹੜਾ ਉਹ ਇੱਦਾਂ ਤਿਆਰ ਕਰਕੇ ਰੱਖਿਆ ਹੋਇਆ ਸੀ ਤੇ ਮਾੜਾ ਮਾੜਾ ਫਰਾਈ ਜਿਹੜਾ ਉਹ ਜਿਮੀਕੰਦ ਕੀਤਾ ਹੋਇਆ ਸੀਗਾ। ਤੇ ਲਓ ਜੀ ਆਪਾਂ ਜਿਮੀਕੰਦ ਪਾ ਕੇ ਪਾਣੀ ਅੰਦਰ ਗੈਸ ਤੇ ਗਰਮ ਰੱਖਿਆ ਸੀ ਸਬਜ਼ੀ ਦੇ ਵਿੱਚ ਪਾਉਣ ਨੂੰ, ਉਹ ਪਾ ਦਿੱਤਾ ਆਪਾਂ ਤੇ ਆਪਣੀ ਸਬਜ਼ੀ ਰਿੱਝ ਕੇ ਤਿਆਰ ਹੋ ਗਈ ਸੀ। ਤੇ ਇਹ ਥੋੜ੍ਹਾ ਥੋੜ੍ਹਾ ਹਨੇਰਾ ਹੋ ਗਿਆ ਸੀ ਇੱਥੇ, ਤੇ ਮੈਂ ਮਨਵੀਰ ਦੀ ਦਾਦੀ ਨੂੰ ਕਿਹਾ ਵੀ ਕਰੋ ਮੈਂ ਰੋਟੀ ਵੀ ਜਿਹੜੀ ਉਹ ਚੁੱਲ੍ਹੇ 'ਤੇ ਪਕਾ ਦੇਣੀ। ਸਿਆਲਾਂ 'ਚ ਤਕਰੀਬਨ ਰੋਟੀ ਮੈਂ ਚੁੱਲ੍ਹੇ 'ਤੇ ਹੀ ਪਕਾ ਲੈਂਦੀ ਹੁੰਦੀ, ਮਤਲਬ ਬੈਠ ਕੇ ਰੋਟੀ ਪਕਾਉਣ 'ਚ ਮੈਨੂੰ ਕੋਈ ਘੋਲ ਨਹੀਂ। ਥੋੜ੍ਹਾ ਖੜ੍ਹੇ ਹੋ ਕੇ ਮੈਨੂੰ ਇਹ ਹੋ ਜਾਂਦਾ ਵੀ ਔਖਾ ਜਿਹਾ ਲੱਗਦਾ ਰਹਿੰਦਾ, ਸੋ ਮੈਂ ਬੈਠੀ ਬੈਠੀ ਚੁੱਲ੍ਹੇ 'ਤੇ ਤਾਂ ਤਕਰੀਬਨ ਸਾਰਾ ਕੰਮ ਕਰ ਲੈਂਦੀ ਹਾਂ। ਤੇ ਮੈਂ ਮਨੀ ਦੀ ਦਾਦੀ ਨੂੰ ਕਿਹਾ ਸੀ ਵੀ ਮੈਂ ਚੁੱਲ੍ਹੇ 'ਤੇ ਰੋਟੀ ਪਕਾ ਲੈਂਦੀ ਹਾਂ, ਤੁਸੀਂ ਜਦ ਤੱਕ ਆਪਣਾ ਕੋਈ ਹੋਰ ਕੰਮ ਕਰ ਲਓ, ਦੁੱਧ ਨੂੰ ਉਬਾਲਾ ਦੇ ਲਓ ਗੈਸ 'ਤੇ। ਤੇ ਇਹ ਜੀ ਆਪਾਂ ਚੁੱਲ੍ਹੇ 'ਤੇ ਰੋਟੀ ਪਕਾਉਣੀ ਕਰ ਦਿੱਤੀ ਸੀ ਸ਼ੁਰੂ।
ਤੇ ਸ਼ੌਂਕ ਆ ਜੀ ਵੈਸੇ ਵੀ ਮੇਰਾ ਚੁੱਲ੍ਹਾ ਬਾਲ ਕੇ ਚੁੱਲ੍ਹੇ 'ਤੇ ਤਕਰੀਬਨ ਸਾਰਾ ਕੰਮ ਕਰਨਾ। ਤੇ ਇੱਕ ਉਹਨੂੰ ਕੀ ਕਹੀਦਾ, ਸਿਆਲਾਂ ਦੇ ਵਿੱਚ ਚੁੱਲ੍ਹੇ ਲਾਗੇ ਬੈਠਣਾ ਵੀ ਚੰਗਾ ਲੱਗਦਾ, ਨਾਲੇ ਬੰਦਾ ਕੋਈ ਨਾ ਕੋਈ ਐਕਸਟਰਾ ਕੰਮ ਜਿਹੜਾ ਉਹ ਵੀ ਕਰ ਲੈਂਦਾ। ਤੇ ਇੱਥੇ ਆ ਗਈ ਜੀ ਸੀ ਆਪਣੀ ਮਾਣੋ ਬਿੱਲੀ, ਤੇ ਰੌਲਾ ਪਾਉਂਦਾ ਹੀ ਸੀ ਚੰਗਾ ਹੀ ਮਿਆਊ ਮਿਆਊ। ਤੇ ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਇਹ ਪਾਠ ਕਰਕੇ ਹਟੇ ਸੀਗੇ, ਤੇ ਮੈਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਇਹਨੂੰ ਦੁੱਧ ਪਾ ਦਿਓ ਤੇ ਮੈਨੂੰ, ਨਹੀਂ ਤੇ ਫਿਰ ਹੱਥ ਦੁਬਾਰਾ ਧੋਣੇ ਪੈਣੇ ਆ। ਤੇ ਇੱਥੇ ਜੀ ਆਪਾਂ ਰੋਟੀ ਜਿਹੜੀ ਆਪਣੀ ਇੱਕ ਇੱਕ ਕਰਕੇ ਲਾਹੁਣੀ ਕਰ ਦਿੱਤੀ ਸੀ ਸ਼ੁਰੂ। ਤਵਾ ਤਪ ਹੀ ਗਿਆ ਤਕਰੀਬਨ। ਤੇ ਮਤਲਬ ਕਿ ਮੈਂ ਵਲੋਗਿੰਗ ਵੀ ਕਰਦੀ ਹਾਂ, ਮੈਂ ਇੱਦਾਂ ਦਾ ਵਲੋਗਰ ਬਣਨਾ ਚਾਹੁੰਦਾ ਚਾਹੁੰਦੀ ਹਾਂ, ਮਤਲਬ ਕਿ ਜਿਹਨੂੰ ਕੋਈ ਇੱਦਾਂ ਦੀ ਸ਼ਰਮ ਨਾ ਹੋਵੇ ਕਿ ਮੈਂ ਚੁੱਲ੍ਹੇ 'ਤੇ ਰੋਟੀ ਪਾਣੀ ਬਣਾਉਂਦੀ ਹਾਂ ਜਾਂ ਮੈਂ ਘਰ ਦੇ ਆਹ ਕੰਮ ਕਰਦੀ ਹਾਂ, ਉਹ ਕਰਦੀ ਹਾਂ। ਨਹੀਂ, ਮੈਂ ਇੱਕ ਉਹ ਮਤਲਬ ਕਿ ਵਲੋਗਿੰਗ ਵੀ ਇੱਦਾਂ ਦੀ ਕਰਨਾ ਚਾਹੁੰਦੀ ਕਿ ਮੇਰੇ ਤੋਂ ਕਈਆਂ ਨੂੰ ਇਹ ਹੋਵੇ ਵੀ ਇਹ ਕੰਮ ਵੀ ਜਿਹੜੇ ਲੇਡੀਜ਼ ਕਰਦੀਆਂ, ਕੋਈ ਉਹ ਇਹਦੇ ਵਿੱਚ ਕੋਈ ਸ਼ਰਮ ਨਹੀਂ ਗੀ ਵੀ ਆਪਣੇ ਘਰ ਦੇ ਕੰਮ ਕਰਨੇ। ਮੈਂ ਸਿਰਫ ਵਲੋਗਿੰਗ ਵਿੱਚ ਉਹ ਹੀ ਨਹੀਂ ਦਿਖਾਉਣਾ ਚਾਹੁੰਦੀ ਇਕੱਲਾ ਵੀ ਸ਼ੋਪਿੰਗ ਕਰ ਲਈ, ਕੱਪੜੇ ਲੈ ਲਏ ਜਾਂ ਨਵੇਂ ਕੱਪੜੇ ਪਾ ਲਏ ਜਾਂ ਮੇਕਅਪ ਕਰ ਲਿਆ, ਯੇ ਵੋ। ਮੈਂ ਜਸਟ ਇਹੋ ਹੀ ਇਕੱਲੀ ਵਲੋਗਿੰਗ ਨਹੀਂ ਕਰਨਾ ਚਾਹੁੰਦੀ। ਮੈਂ ਮਤਲਬ ਜ਼ਿੰਦਗੀ 'ਚ ਮੇਰੀ 'ਚ ਰਿਐਲਿਟੀ 'ਚ ਰਿਐਲਿਟੀ ਮੈਂ ਦਿਖਾਉਣਾ ਚਾਹੁੰਦੀ ਕਿ ਜੋ ਮਤਲਬ ਕਿ ਤਕਰੀਬਨ ਲੇਡੀਜ਼ ਦੇ ਕੰਮ ਹੁੰਦੇ ਹੀ ਆ ਘਰ ਦੇ। ਹਾਂ, ਖਾਸ ਕਰ ਮੈਂ ਜੋ ਕੰਮ ਕਰਦੀ ਹਾਂ ਘਰ ਦੇ ਵਿੱਚ, ਮੈਂ ਉਹ ਹੀ ਵਲੋਗਿੰਗ ਵਿੱਚ ਦਿਖਾਉਣਾ ਚਾਹੁੰਦੀ ਹਾਂ, ਨਾ ਕਿ ਕੋਈ ਉੱਦਾਂ ਦੇ ਕੰਮ ਦਿਖਾਉਣਾ ਚਾਹੁੰਦੀ ਹਾਂ ਵੀ ਜਿਹੜੇ ਸਿਰਫ ਵਲੋਗਿੰਗ ਕਰਕੇ ਕੀਤੇ ਜਾਣ, ਮਤਲਬ ਕਿ ਵਲੋਗ ਬਣਾਉਣ ਵਾਸਤੇ ਕੀਤੇ ਜਾਣ। ਜਿੱਦਾਂ ਕਿ ਸ਼ੋਪਿੰਗ ਕਰਨੀ ਹੋ ਗਈ ਜਾਂ ਘਰ ਦੇ ਵਿੱਚ ਕੋਈ ਜਾਂ ਮੇਕਅਪ ਕਰਨਾ ਹੋ ਗਿਆ ਜਾਂ ਤਿਆਰ ਹੋ ਕੇ ਕਿੱਥੇ ਗਏ ਜਾਂ ਕਿੱਦਾਂ, ਮਤਲਬ ਕਿ ਕਈ ਕੁਛ ਹੀ ਹੁੰਦਾ ਜਿਹੜਾ ਕਈ ਵਾਰੀ ਲੋਕ ਇਕੱਲਾ ਵਲੋਗਿੰਗ ਦਿਖਾਉਣ ਨੂੰ, ਵਲੋਗ ਬਣਾਉਣ ਨੂੰ ਹੀ ਕਰਦੇ ਆ। ਮੈਂ ਤਕਰੀਬਨ ਉਹ ਵਲੋਗ ਹੀ ਬਣਾਉਣਾ ਚਾਹੁੰਦੀ ਹਾਂ ਜਿਹਦੇ ਵਿੱਚ ਮਤਲਬ ਕਿ ਮੈਂ ਜਿਹੜੇ ਘਰ ਦੇ ਕੰਮ ਵੀ ਕਰਦੀ ਹਾਂ ਉਹ ਵੀ ਮੈਂ ਦਿਖਾਵਾਂ, ਤੇ ਇੱਦਾਂ ਨਹੀਂ ਵੀ ਮੈਂ ਕੋਈ ਘਰ ਦਾ ਕੰਮ ਨਹੀਂ ਕਰਦੀ। ਤੇ ਆਪਾਂ ਇੱਦਾਂ ਦੇ ਸਾਰੇ ਕੰਮ ਕਰਦੇ। ਹਜੇ ਤਾਂ ਸਾਡੇ ਘਰ ਪਸ਼ੂ ਹੈ ਨਹੀਂ ਗੇ, ਡੈਡੀ ਦੀ ਸਿਹਤ ਖਰਾਬ ਹੋਣ ਕਰਕੇ ਪਸ਼ੂ ਜਿਹੜੇ ਉਹ ਵੇਚ ਦਿੱਤੇ ਸੀ। ਜੇ ਪਸ਼ੂ ਵੀ ਹੁੰਦੇ ਤਾਂ I think ਮੈਂ ਉਹ ਵੀ ਵਲੋਗ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਨਾ ਸੀ ਵੀ ਮੈਨੂੰ ਗੋਹਾ ਚੱਕਣ ਵਿੱਚ ਵੀ ਕੋਈ ਘੋਲ ਨਹੀਂ ਗੀ, ਮੈਂ ਪੱਠੇ ਵੀ ਵੱਢ ਲੈਂਦੀ ਹਾਂ, ਪੱਠੇ ਕੁਤਰ ਵੀ ਲੈਂਦੀ ਹਾਂ, ਪਸ਼ੂਆਂ ਨੂੰ ਪੱਠੇ ਪਾ ਵੀ ਲੈਂਦੀ ਹਾਂ ਅਤੇ ਧਾਰਾਂ ਵੀ ਕੱਢ ਲੈਂਦੀ ਹਾਂ। ਅਤੇ ਚਲੋ ਕਿਤੇ ਰੱਖਾਂਗੇ ਪਸ਼ੂ, ਫਿਰ ਇਹ ਵੀ ਸ਼ੇਅਰ ਕਰਾਂਗੇ। ਡੈਡੀ ਸਾਡੇ ਤਾਂ ਬਹੁਤ ਕਾਹਲੇ ਆ ਵੀ ਮੈਨੂੰ ਇੱਕ ਗਾਂ ਲੈ ਦਿਓ, ਸਿਰਫ ਅਸੀਂ ਉਹਨਾਂ ਦੀ ਸਿਹਤ ਦੇ ਕਰਕੇ ਪਸ਼ੂ ਵਗੈਰਾ ਨਹੀਂ ਲੈਣ ਦੇ। ਤੇ ਇੱਕ ਜਿਹੜਾ ਮੌਸਮ ਸਰਦੀਆਂ ਜਾਂ ਮੀਂਹ ਦਾ ਮੌਸਮ ਆ, ਉਹਦੇ ਵਿੱਚ ਡੈਡੀ ਨੂੰ ਫਿਰ ਬਹੁਤ ਤੰਗੀ ਆਉਂਦੀ ਪਸ਼ੂ ਸਾਂਭਣ ਦੇ ਵਿੱਚ। ਇਸ ਕਰਕੇ ਆਪਾਂ ਪਸ਼ੂ ਜਿਹੜੇ ਸੀਗੇ ਉਹ ਵੇਚ ਦਿੱਤੇ ਸੀ, ਇੱਕ ਡੈਡੀ ਦੀ ਸਿਹਤ ਕਰਕੇ ਬਸ। ਤੇ ਮਨਵੀਰ ਕੀ ਗਾਂਹ ਸਟੱਡੀ ਕਰਦਾ ਵਾ ਤੇ ਉਹਨੂੰ ਵੀ ਫਿਰ ਜੇ ਪਸ਼ੂਆਂ 'ਚ ਪੈ ਗਿਆ ਉਹਦੇ ਕੋਲ ਫਿਰ ਉਹਦੀ ਪੜ੍ਹਾਈ ਛੁੱਟ ਜਾਣੀ। ਸੋ ਇਸ ਕਰਕੇ ਪਸ਼ੂ ਨਹੀਂ ਰੱਖਣ ਦੇ, ਤਾਂ ਕਿਸੇ ਟਾਈਮ ਰੱਖਾਂਗੇ ਜ਼ਰੂਰ ਪਸ਼ੂ ਵੀ।
ਤੇ ਚੁੱਲ੍ਹੇ ਤੇ ਵੈਸੇ ਵੀ ਇੱਦਾਂ ਦੇ ਕੰਮ ਜਿਹੜੇ ਆ ਉਹ ਐਕਸਟਰਾ ਵੀ ਹੋ ਜਾਂਦੇ ਆ। ਜਿੱਦਾਂ ਮੈਂ ਰੋਟੀ ਪਕਾਈ, ਰੋਟੀ ਪਕਾ ਕੇ ਫਿਰ ਦੁਬਾਰਾ ਮੈਂ ਇਹਦੇ ਉੱਤੇ ਗਰਮ ਪਾਣੀ ਰੱਖ ਦੇਣਾ। ਗਰਮ ਪਾਣੀ ਦੁਬਾਰਾ ਇਹਦੇ ਉੱਤੇ ਤਾਂ ਰੱਖ ਦੇਣਾ ਵੀ ਰਾਤ ਨੂੰ ਵੀ ਰੋਟੀ ਖਾ ਕੇ ਜਿਹੜੇ ਭਾਂਡੇ ਰੋਟੀ ਵਾਲੇ ਹੁੰਦੇ ਆ, ਉਹ ਗਰਮ ਪਾਣੀ ਦੇ ਨਾਲ ਉਹਨਾਂ ਦੀ ਥੰਧਿਆਈ ਜਿਹੀ ਲਾਹ ਕੇ ਤੇ ਮਾਂਜ ਕੇ ਤੇ ਬੰਦਾ ਸੌਖੇ ਜਿਹੜੇ ਉਹ ਧੋ ਲੈਂਦਾ। ਤੇ ਜੇ ਠੰਡੇ ਪਾਣੀ ਨਾਲ ਧੋਵੋ ਤੇ ਉਹ ਥੰਧਿਆਈ ਜਿਹੀ ਜਿਹੜੀ ਉਹ ਨਹੀਂ ਲੱਥਦੀ। ਸੋ ਚੁੱਲ੍ਹੇ ਤੇ ਕਈ ਐਕਸਟਰਾ ਕੰਮ ਹੋਰ ਵੀ ਹੋ ਜਾਂਦੇ ਆ। ਗੈਸ ਅਵਾਰਾ ਨਹੀਂ ਖਾਂਦਾ ਵੀ ਪਾਣੀ ਉਹਦੇ ਉੱਤੇ ਭਾਂਡਿਆਂ ਵਾਸਤੇ ਵੀ ਗਰਮ ਕਰੋ। ਤੇ ਇਸ ਕਰਕੇ ਆਪਾਂ ਜ਼ਿਆਦਾ ਵੀ ਚੁੱਲ੍ਹਾ ਹੀ ਯੂਜ਼ ਕਰੀਦਾ ਵੀ ਚੁੱਲ੍ਹੇ 'ਤੇ ਬਾਅਦ ਵਿੱਚ ਹੋਰ ਪਾਣੀ ਰੱਖੋ ਜਾਵੇ, ਸਬਜ਼ੀ ਵੀ ਬਣ ਜਾਵੇ, ਰੋਟੀ ਵੀ ਬਣ ਜਾਵੇ, ਤੇ ਇੱਦਾਂ ਦੇ ਸਾਰੇ ਕੰਮ ਆਪਾਂ ਇਹਦੇ 'ਤੇ ਹੀ ਕਰੀਦੇ ਆ। ਹਾਂ, ਜਿੱਦਣ ਕਿਤੇ ਵਾਂਢੇ ਗਏ ਹੋਏ ਜਾਂ ਟਾਈਮ ਨਹੀਂ ਹੁੰਦਾ, ਲੇਟ ਆਏ ਆ, ਫਿਰ ਆਪਾਂ ਇਹਦੇ ਉੱਤੇ ਨਹੀਂ ਵੀ ਕਰੀਦਾ ਕੰਮ। ਜਿੱਦਣ ਵਿਹਲੇ ਆ, ਘਰੇ ਹੀ ਆ, ਫਿਰ ਸਾਰਾ ਕੰਮ ਆਪਾਂ ਚੁੱਲ੍ਹੇ 'ਤੇ ਹੀ ਕਰੀਦਾ। ਤੇ ਬਾਕੀ ਜਦੋਂ ਕਿਤੇ ਗਏ ਹੋਈਏ, ਲੇਟ ਹੋਈਏ, ਤੇ ਫਿਰ ਮਨੀ ਦੀ ਦਾਦੀ ਗੈਸ 'ਤੇ ਰੋਟੀ ਉਹਨੂੰ ਕੀ ਕਹੀਦਾ ਬਣਾ ਲੈਂਦੀ ਹੁੰਦੀ। ਚੁੱਲ੍ਹੇ 'ਤੇ ਮੰਮੀ ਕੋਲ ਬਣਦੀ ਨਹੀਂ, ਨਾ ਉਹਨਾਂ ਕੋਲ ਬਹਿ ਹੁੰਦਾ ਪੀੜ੍ਹੀ 'ਤੇ। ਤੇ ਸੋ ਇਹ ਕੰਮ ਜਿਹੜੇ ਚੁੱਲ੍ਹੇ ਵਾਲੇ ਉਹ ਮੈਂ ਹੀ ਕਰਦੀ ਹਾਂ। ਤੇ ਇਹ ਆਪਣੀ ਰੋਟੀ ਗਈ ਸੀ ਜੀ ਸਾਰੀ ਪੱਕ, ਤੇ ਆਪਾਂ ਚੋਪੜ ਕੇ ਰੱਖ ਲਈ ਇਹਨਾਂ ਨੂੰ ਡੱਬੇ ਦੇ ਵਿੱਚ। ਤੇ ਜਿਨ੍ਹਾਂ ਜਿਨ੍ਹਾਂ ਨੂੰ ਜੀ ਸਾਡੇ ਵਲੌਗ ਵਧੀਆ ਲੱਗਦੇ ਆ, ਪਲੀਜ਼ ਮੇਰੇ ਘਰੇਲੂ ਵਲੌਗ ਹੁੰਦੇ ਆ, ਸਪੋਰਟ ਕਰ ਦਿਓ। ਜਿਹਨਾਂ ਜਿਹਨਾਂ ਨੂੰ ਵਲੌਗ ਵਧੀਆ ਲੱਗਦੇ ਆ, ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ ਸਾਰਿਆਂ ਨੂੰ, ਫੇਰ ਮਿਲਾਂਗੇ ਕਿਸੇ ਨਵੇਂ ਵਲੌਗ ਦੇ ਨਾਲ ਤੇ ਕੋਈ ਨਵਾਂ ਕੰਮ ਹੋਰ ਕਰਦੇ ਹੋਏ ਤੇ ਬਣਾਵਾਂਗੇ ਆਪਾਂ ਵਲੌਗ। ਤੇ ਇਹ ਜੀ ਆਪਣੀ ਸਾਰੀ ਰੋਟੀ ਪੱਕ ਕੇ ਹੋ ਗਈ ਸੀ ਤਿਆਰ। ਬਾਏ ਬਾਏ ਜੀ ਸਾਰਿਆਂ ਨੂੰ।